ਇਹ ਜਿਹੜੇ ਮਤਲਬ ਕਿ ਅਸੀਂ ਜਿਹੜਾ ਇਲਾਜ ਕਰਦੇ ਹਾਂ ਨਾ, ਉਹ ਆਯੁਰਵੈਦਿਕ ਦੇ ਨਾਲ ਹੀ ਕਰਦੇ ਹਾਂ, ਜੜੀਆਂ ਬੂਟੀਆਂ ਦੇ ਨਾਲ ਇਲਾਜ ਕਰਦੇ ਹਾਂ।
ਠੀਕ ਹੈ।
ਕਿਸੇ ਦੇ ਪਿੱਤੇ ਦੇ ਵਿੱਚ ਪੱਥਰੀ ਆ ਗਈ, ਕਿਡਨੀ ਦੇ ਵਿੱਚ ਪੱਥਰੀ ਆ ਗਈ, ਕੋਈ ਆਰ ਇਫੈਕਟ ਨਾਲ, ਮਤਲਬ ਕਿ ਜਿਵੇਂ ਜਸਟ ਲਾਈਕ ਗਠੀਏ ਦੇ ਨਾਲ ਹੈ ਨਾ, ਗਠੀਏ ਦੇ ਨਾਲ ਪੀੜਤ ਹੋ ਗਿਆ, ਕਿਸੇ ਨੂੰ ਟਾਈਫਾਇਡ ਹੋ ਗਿਆ, ਡੇਂਗੂ ਹੋ ਗਿਆ, ਇਦਾਂ ਦੇ ਪੇਸ਼ੈਂਟ ਆਉਂਦੇ ਰਹਿੰਦੇ ਆ।
ਜੀ। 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 ਤੇ ਕੀ ਆਪਰੇਸ਼ਨ ਜ਼ਰੂਰੀ ਹੈ ਇਹਦੇ ਵਿੱਚ?
ਪਹਿਲੀ ਗੱਲ ਤਾਂ ਇਹ ਆ ਵੀ ਸਾਡਾ ਜਿਹੜਾ ਹੈਗਾ ਲਾਈਫ ਸਟਾਈਲ ਬਿਲਕੁਲ ਚੇਂਜ ਹੋ ਚੁੱਕਿਆ ਜੀ। ਸਾਡੇ ਬੱਚੇ ਕੀ, ਸਾਡੇ ਆਮ ਮਤਲਬ ਜਿਹੜੀ ਜਨਤਾ ਅੱਜ ਕੱਲ੍ਹ ਪੀਜ਼ਾ, ਬਰਗਰ, ਨਿਊਡਲਸ ਇਦਾਂ ਦਾ ਕੁਛ ਖਾ ਪੀ ਰਹੀ ਹੈ ਨਾ।
ਜੀ।
ਜੇ ਅਸੀਂ ਮੰਨ ਕੇ ਚੱਲੋ ਵੀ ਡੇਲੀ ਦੇ ਮਤਲਬ ਕਿ 10 ਮਿੰਟ, 15 ਮਿੰਟ ਜਾਂ 20 ਮਿੰਟ ਵੀ ਮਤਲਬ ਕਿ ਫਿਜ਼ੀਕਲੀ ਐਕਟੀਵਿਟੀ ਕਰੀਏ ਤਾਂ ਇਹ ਪ੍ਰੋਬਲਮ ਨਾ ਹੀ ਆਉਣ।
ਜੀ।
ਸਾਨੂੰ ਇਹਨਾਂ ਮਤਲਬ ਕਿ ਜਿਹੜੀਆਂ ਪ੍ਰੋਬਲਮਾਂ ਤੋਂ ਸਾਡਾ ਛੁਟਕਾਰਾ ਹੋ ਸਕਦਾ। ਜਿਵੇਂ ਕਿ ਪਿੱਤੇ ਦੇ ਵਿੱਚ ਪੱਥਰੀ ਬਣਦੀ ਆ, ਉਹਦਾ 80% ਕਾਰਨ ਹੈਗਾ ਕੋਲੈਸਟਰੋਲ।
ਅੱਛਾ ਜੀ। ਤੇ ਜਿਵੇਂ ਡਾਕਟਰ ਕਹਿ ਦਿੰਦੇ ਨੇ ਕਿ ਆਪਰੇਟ ਹੀ ਕਰਵਾਓ, ਤੇ ਕੀ ਉਹ ਜ਼ਰੂਰੀ ਹੈ?
ਨਹੀਂ, ਆਪਰੇਟ ਕਰਾਉਣਾ ਜ਼ਰੂਰੀ ਵੀ ਹੈਗਾ ਜਿੱਥੇ ਮਤਲਬ ਕਿ ਬਹੁਤ ਜ਼ਿਆਦਾ ਹੋਵੇ, ਬਟ ਕਰਾਉਣ ਦੀ ਲੋੜ ਨਹੀਂ ਪੈਂਦੀ। ਜਿਹੜਾ ਸਾਡੇ ਕੋਲੇ ਆ ਗਿਆ ਉਹਨੂੰ ਕਰਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜਿਹੜਾ ਮਤਲਬ ਕਿ ਅਸੀਂ ਜਿਹੜੀ ਮੈਡੀਸਨ ਦਿੰਦੇ ਆ ਉਹਦੇ ਨਾਲ ਕਈ ਪੇਸ਼ੈਂਟ ਜਿਹੜੇ ਹੈਗੇ ਆ ਉਹਨਾਂ ਦੇ 15 ਜਾਂ 14 mm ਦੀ ਪੱਥਰੀ ਮਹੀਨੇ ਦੇ ਵਿੱਚ ਵੀ ਨਿਕਲ ਜਾਂਦੀ।
ਠੀਕ।
ਤੇ ਬਾਕੀ ਇਸ ਤੋਂ ਇਲਾਵਾ ਜਿਹਦੇ ਪੇਨ ਹੁੰਦੀ ਆ ਬਹੁਤ ਜ਼ਿਆਦਾ, ਤਾਂ ਉਹਦਾ ਸਾਡੇ ਕੋਲ 2 ਮਿੰਟ ਦੇ ਵਿੱਚ ਹੀ ਉਹ ਬਿਲਕੁਲ ਨਾਰਮਲ ਆ। ਕਈ ਉਹ ਮਤਲਬ ਕਿ ਪੇਸ਼ੈਂਟ ਨੇ ਵੀ ਜਿਹੜੇ 2 ਮਹੀਨੇ ਚ ਕਵਰ ਕਰ ਜਾਂਦੇ, ਕਈਆਂ ਪਰ 6 ਮਹੀਨੇ ਲੱਗ ਜਾਂਦੇ।
ਹਾਂਜੀ, ਮੈਨੂੰ ਨਾ ਗਠੀਏ ਦੀ ਪ੍ਰੋਬਲਮ ਸੀਗੀ। ਹਾਂਜੀ, ਤੇ ਮੈਨੂੰ 4 ਮਹੀਨੇ ਹੋ ਗਏ ਦਵਾਈ ਲੈਂਦੀ ਨੂੰ। ਹੁਣ ਮੈਂ ਟੈਸਟ ਕਰਵਾਏ ਸੀ, ਹੁਣ ਮੈਂ ਬਿਲਕੁਲ ਠੀਕ ਹਾਂ।
ਠੀਕ ਹੈ। ਤੇ ਹੁਣ ਤੁਰਨ ਫਿਰਨ ਦੇ ਵਿੱਚ ਕਿਸੇ ਤਰੀਕੇ ਕੋਈ ਦਿੱਕਤ?
ਹਾਂਜੀ। ਹਾਂ, ਨਹੀਂ, ਹੁਣ ਠੀਕ ਹੈ ਮੈਂ।
ਟਾਈਫਾਇਡ ਵਾਸਤੇ ਸਾਡੇ ਕੋਲ ਇੱਕੋ ਹੀ ਗੋਲੀ ਹੈਗੀ ਆ, I will show you. ਇਹ ਗੋਲੀ ਹੈਗੀ ਆ, ਬਸ ਸਿਰਫ ਇੱਕੋ ਹੀ ਗੋਲੀ ਲੈਣ ਦੀ ਲੋੜ ਆ, ਟਾਈਫਾਇਡ ਬਿਲਕੁਲ ਖਤਮ। ਦੇਖੋ, ਇਹਦੇ ਵਿੱਚ ਜਿਹੜੀ ਹੈ ਇੰਪੋਟੈਂਸ ਜਿਹੜਾ ਕੇਸ ਹੁੰਦਾ, ਉਹਦੇ ਵਿੱਚ 2-3 ਮਹੀਨੇ ਲੱਗ ਵੀ ਜਾਂਦੇ ਨੇ ਕਈ ਵਾਰ, ਪਰ ਉਹ ਨਾਰਮਲਾਈਜ਼ ਹੋ ਜਾਂਦਾ।
ਠੀਕ ਹੈ।
ਉਹਦੇ ਨਾਲ ਅਸੀਂ ਮਤਲਬ ਕਿ ਆਇਲ ਵੀ ਦਿੰਦੇ ਹੈਗੇ ਆ, ਕੈਪਸੂਲ ਵੀ ਦਿੰਦੇ ਆ, ਠੀਕ ਹੈ, ਜਾਂ ਮਜੂਨ ਤਿਆਰ ਕਰਕੇ ਦਿੰਦੇ ਆ। ਉਹਦੇ ਵਿੱਚ ਪੀਜ਼ਾ, ਬਰਗਰ, ਬਾਕੀ ਲਟਰ ਪਟਰ ਕਾਫੀ ਕੁਛ ਖਾਈ ਜਾਂਦੇ ਲੋਕੀ, ਤੇ ਉਹਦੇ ਨਾਲ ਵੀ ਇਹ ਪ੍ਰੋਬਲਮ ਕ੍ਰੀਏਟ ਹੁੰਦੀਆਂ ਨੇ, ਠੀਕ ਹੈ।
ਹੂੰ।
ਠੀਕ ਹੈ।
ਪਹਿਲਾਂ ਲਿਵਰ ਦੇਖਿਆ ਜਾਂਦਾ, ਫਿਰ ਉਹਦੀ ਕਨਸਟੀਪੇਸ਼ਨ ਤਾਂ ਨਹੀਂ ਉਹਨੂੰ ਰਹਿੰਦੀ ਪੇਸ਼ੈਂਟ ਨੂੰ, ਠੀਕ ਆ, ਇਸੇ ਅਲਾਮਤਾਂ ਤੋਂ ਹੀ ਸਟਾਰਟ ਕਰਦੇ ਹਾਂ।
ਠੀਕ ਹੈ।
ਤੇ ਲਿਵਰ ਦੀ ਮੈਡੀਸਨ ਤਾਂ ਅਸੀਂ ਲਾਜ਼ਮੀ ਦੇ ਦਿੰਦੇ ਹਾਂ ਪਾਏ।
ਠੀਕ। ਅੱਛਾ ਜੀ, ਤੇ ਤੁਹਾਨੂੰ ਸਮੱਸਿਆ ਕੀ ਸੀ?
ਸਮੱਸਿਆ ਮੈਨੂੰ ਪੇਟ ਦੀ ਪ੍ਰੋਬਲਮ ਸੀ।
ਅੱਛਾ ਜੀ, ਤੇ ਇੱਥੇ ਦਵਾਈ ਖਾ ਰਹੇ ਹੋ ਨਾ ਹੁਣ ਤੁਸੀਂ?
ਹਾਂ ਜੀ, ਦਵਾਈ ਪਹਿਲਾਂ ਖਾਂਦੇ।
ਫਰਕ ਪਿਆ ਹੈ?
ਹਾਂ ਜੀ, ਹੁਣ ਠੀਕ ਹੈ ਜੀ।
ਕਿੰਨੇ ਕੁ ਮਹੀਨੇ ਹੋ ਗਏ?
ਮੈਨੂੰ 2 ਕੁ ਮਹੀਨੇ ਖਾਧੀ।
ਤੇ 2 ਮਹੀਨਿਆਂ ਦੇ ਵਿੱਚ ਫਰਕ ਚੰਗੀ ਤਰ੍ਹਾਂ ਪਿਆ ਹੈ?
ਹਾਂ ਹਾਂਜੀ, ਠੀਕ ਹੈ ਜੀ।
ਹੁਣ ਕਿਸੇ ਤਰੀਕੇ ਕੋਈ ਤੁਹਾਨੂੰ ਪਰੇਸ਼ਾਨੀ ਤੇ ਨਹੀਂ ਹੋ ਰਹੀ?
ਨਹੀਂ, ਹੁਣ ਨਹੀਂ ਜੀ ਹੁਣ।
NRI TV ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਸਵਾਗਤ ਕਰਦੀ ਹਾਂ। ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਅਸੀਂ ਲੈ ਕੇ ਪਹੁੰਚੇ ਹਾਂ ਜਿੱਥੇ ਕਿ ਤੁਹਾਡੀਆਂ ਵੱਖੋ ਵੱਖਰੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਏਗਾ, ਤੁਹਾਡਾ ਚੰਗੇ ਤਰੀਕੇ ਦੇ ਨਾਲ ਇਲਾਜ ਕੀਤਾ ਜਾਏਗਾ। ਅੱਜ ਦਾ ਸਮਾਂ ਹੀ ਅਜਿਹਾ ਹੈ ਕਿ ਜਿੱਥੇ ਘਰੋਂ ਘਰੀ ਮਰੀਜ਼ ਨੇ, ਉਹ ਵੱਖੋ ਵੱਖਰੀ ਬਿਮਾਰੀਆਂ ਦੇ ਨਾਲ ਪੀੜਤ ਨੇ ਤੇ ਡਾਕਟਰਾਂ ਦੇ ਕੋਲ ਜਾ ਕੇ ਹਜ਼ਾਰਾਂ ਰੁਪਏ ਉਹ ਖਰਚ ਕਰਦੇ ਨੇ, ਪਰ ਫਿਰ ਵੀ ਫਰਕ ਨਹੀਂ ਪੈਂਦਾ। ਜੇਕਰ ਤੁਸੀਂ ਵੀ ਕਿਸੇ ਪਰੇਸ਼ਾਨੀ ਦੇ ਨਾਲ, ਕਿਸੇ ਬਿਮਾਰੀ ਦੇ ਨਾਲ ਪੀੜਤ ਹੋ ਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਅਸੀਂ ਡਾਕਟਰ ਜਗਰੂਪ ਸਿੰਘ ਦੇ ਕੋਲ ਪਹੁੰਚੇ ਹਾਂ ਜੋ ਕਿ ਬੇਹੱਦ ਚੰਗੇ ਤਰੀਕੇ ਆਪਣੇ ਮਰੀਜ਼ਾਂ ਦਾ ਇਲਾਜ ਕਰਦੇ ਨੇ ਤੇ ਕੁਝ ਕੁ ਸਮੇਂ ਦੇ ਵਿੱਚ ਮਰੀਜ਼ਾਂ ਨੂੰ ਆਪਣੇ ਪਰੇਸ਼ਾਨੀ ਤੋਂ ਰਾਹਤ ਵੀ ਜਿਹੜੀ ਹੈ ਉਹ ਮਿਲਣ ਲੱਗ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਹਾਂਜੀ, ਮੇਰੇ ਵੱਲੋਂ ਵੀ ਆਪ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਤੁਹਾਡੇ ਕੋਲ ਜਿਹੜੇ ਮਰੀਜ਼ ਆਉਂਦੇ ਨੇ ਉਹ ਵੱਖੋ ਵੱਖਰੇ ਕੇਸ ਆਉਂਦੇ ਹੋਣਗੇ, ਕੋਈ ਕਿਸੇ ਬਿਮਾਰੀ ਦੇ ਨਾਲ ਪੀੜਤ ਹੈ, ਕੋਈ ਕਿਸੇ ਬਿਮਾਰੀ ਦੇ ਨਾਲ ਪੀੜਤ ਹੋਵੇਗਾ, ਤੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਇਲਾਜ ਕਿਸ ਤਰੀਕੇ ਕਰਦੇ ਹੋ, ਕਿਵੇਂ ਮਰੀਜ਼ਾਂ ਨੂੰ ਵੇਖਦੇ ਹੋ?
ਇਹ ਜਿਹੜੇ ਮਤਲਬ ਕਿ ਅਸੀਂ ਜਿਹੜਾ ਇਲਾਜ ਕਰਦੇ ਹਾਂ ਨਾ, ਉਹ ਆਯੁਰਵੈਦਿਕ ਦੇ ਨਾਲ ਹੀ ਕਰਦੇ ਹਾਂ, ਜੜੀਆਂ ਬੂਟੀਆਂ ਦੇ ਨਾਲ ਇਲਾਜ ਕਰਦੇ ਹਾਂ।
ਠੀਕ ਹੈ।
ਜਿਵੇਂ ਕਿ ਸਾਡੇ ਕੋਲ ਪੇਸ਼ੈਂਟ ਅਲੱਗ-ਅਲੱਗ ਤਰ੍ਹਾਂ ਦੇ ਆਉਂਦੇ ਆ, ਜਿਵੇਂ ਕਿਸੇ ਦੇ ਪਿੱਤੇ ਦੇ ਵਿੱਚ ਪੱਥਰੀ ਆ ਗਈ, ਕਿਡਨੀ ਦੇ ਵਿੱਚ ਪੱਥਰੀ ਆ ਗਈ, ਕੋਈ ਆਰ ਇਫੈਕਟ ਨਾਲ, ਮਤਲਬ ਕਿ ਜਿਵੇਂ ਜਸਟ ਲਾਈਕ ਗਠੀਏ ਦੇ ਨਾਲ ਹੈ ਨਾ, ਗਠੀਏ ਦੇ ਨਾਲ ਪੀੜਤ ਹੋ ਗਿਆ, ਕਿਸੇ ਨੂੰ ਟਾਈਫਾਇਡ ਹੋ ਗਿਆ, ਡੇਂਗੂ ਹੋ ਗਿਆ, ਇਦਾਂ ਦੇ ਪੇਸ਼ੈਂਟ ਆਉਂਦੇ ਰਹਿੰਦੇ ਆ ਜੀ।
ਜੀ। ਜੀ। ਜੀ। ਠੀਕ ਹੈ।
ਤੇ ਔਰ ਬਿਲਕੁਲ ਠੀਕ ਹੋ ਕੇ ਜਾਂਦੇ ਆ ਜੀ।
ਠੀਕ ਹੈ, ਤੇ ਜਿਵੇਂ ਤੁਸੀਂ ਪਿੱਤੇ ਦੀ ਪੱਥਰੀ ਦੀ ਗੱਲ ਕੀਤੀ ਹੈ ਤੇ ਅੱਜ ਕੱਲ ਇਹ ਸਮੱਸਿਆ ਜਿਹੜੀ ਉਹ ਕਾਫੀ ਜ਼ਿਆਦਾ ਆ ਰਹੀ ਹੈ, ਕਿਉਂਕਿ ਕੋਈ ਨਾ ਕੋਈ ਅਜਿਹਾ ਸ਼ਖਸ ਮਿਲ ਹੀ ਜਾਂਦਾ ਜਿਹਦੇ ਪਿੱਤੇ ਦੇ ਵਿੱਚ ਪੱਥਰੀ ਹੋਵੇ, ਡਾਕਟਰਾਂ ਦੇ ਕੋਲੋਂ ਆਪਣਾ ਇਲਾਜ ਕਰਵਾਉਂਦੇ ਆ, ਕਈ ਵਾਰ ਜਿਹੜਾ ਪਿੱਤੇ ਦਾ ਆਪਰੇਸ਼ਨ ਵੀ ਕਰ ਦਿੱਤਾ ਜਾਂਦਾ, ਪਰ ਬਾਅਦ ਦੇ ਵਿੱਚ ਫਿਰ ਉਹਨਾਂ ਨੂੰ ਸਮੱਸਿਆਵਾਂ ਜਿਹੜੀਆਂ ਉਹ ਹੋਣ ਲੱਗ ਜਾਂਦੀਆਂ ਨੇ।
ਹਾਂਜੀ,
ਤੇ ਇਹ ਚੀਜ਼ ਕਿਵੇਂ ਹੈ, ਇਹਦਾ ਹੱਲ ਕਿਵੇਂ ਹੋ ਸਕਦਾ ਹੈ ਤੇ ਕੀ ਆਪਰੇਸ਼ਨ ਜ਼ਰੂਰੀ ਹੈ ਇਹਦੇ ਵਿੱਚ?
ਪਹਿਲੀ ਗੱਲ ਤਾਂ ਇਹ ਆ ਵੀ ਸਾਡਾ ਜਿਹੜਾ ਹੈਗਾ ਲਾਈਫ ਸਟਾਈਲ ਬਿਲਕੁਲ ਚੇਂਜ ਹੋ ਚੁੱਕਿਆ ਜੀ। ਸਾਡੇ ਬੱਚੇ ਕੀ, ਸਾਡੇ ਆਮ ਮਤਲਬ ਕਿ ਜਿਹੜੀ ਜਨਤਾ ਅੱਜ ਕੱਲ੍ਹ ਪੀਜ਼ਾ, ਬਰਗਰ, ਨਿਊਡਲਸ ਇਦਾਂ ਦਾ ਕੁਛ ਖਾ ਪੀ ਰਹੀ ਹੈ ਨਾ, ਤੇ ਉਸ ਤੋਂ ਇਲਾਵਾ ਸਾਡਾ ਜਿਹੜੀ ਫਿਜ਼ੀਕਲੀ ਐਕਸਰਸਾਈਜ਼ ਜਿਹੜੀ ਹੈਗੀ ਉਹ ਬਿਲਕੁਲ ਵਿਆਮ ਘੱਟ ਚੁੱਕਿਆ ਹੈਗਾ।
ਜੀ। ਜੀ ਬਿਲਕੁਲ।
ਸੋ ਉਹਦੇ ਕਰਕੇ ਜਿਹੜੀਆਂ ਹੈਗੀਆਂ ਨੇ ਪ੍ਰੋਬਲਮਾਂ ਕ੍ਰੀਏਟ ਹੋ ਰਹੀਆਂ ਨੇ, ਠੀਕ ਨਹੀਂ? ਜੇ ਅਸੀਂ ਮੰਨ ਕੇ ਚੱਲੋ ਵੀ ਡੇਲੀ ਦੇ ਮਤਲਬ ਕਿ 10 ਮਿੰਟ, 15 ਮਿੰਟ ਜਾਂ 20 ਮਿੰਟ ਵੀ ਮਤਲਬ ਕਿ ਫਿਜ਼ੀਕਲੀ ਐਕਟੀਵਿਟੀ ਕਰੀਏ ਤਾਂ ਇਹ ਪ੍ਰੋਬਲਮ ਨਾ ਹੀ ਆਉਣ।
ਜੀ।
ਸਾਨੂੰ ਇਹਨਾਂ ਮਤਲਬ ਕਿ ਜਿਹੜੀਆਂ ਪ੍ਰੋਬਲਮਾਂ ਤੋਂ ਸਾਡਾ ਛੁਟਕਾਰਾ ਹੋ ਸਕਦਾ। ਜੇ ਵਾਈ ਦਾ ਵੀ ਆ ਵੀ ਜਾਂਦੀਆਂ ਨੇ, ਕਾਰਨ ਇਹਦੇ ਕਈ ਨੇ।
ਅੱਛਾ ਜੀ।
ਜਿਵੇਂ ਕਿ ਪਿੱਤੇ ਦੇ ਵਿੱਚ ਪੱਥਰੀ ਬਣਦੀ ਆ, ਉਹਦਾ 80% ਕਾਰਨ ਹੈਗਾ ਕੋਲੈਸਟਰੋਲ।
ਅੱਛਾ ਜੀ।
ਕੋਲੈਸਟਰੋਲ ਦੇ ਕਾਰਨ ਹੀ ਮਤਲਬ ਕਿ 80%, ਤੇ ਬਾਕੀ ਜਿਹੜੀ ਹੈਗੀ ਆ 20% ਜਿਹੜੀ ਰਹਿ ਜਾਂਦੀ ਆ, ਉਹ ਕਈ ਵਾਰ ਮਤਲਬ ਕਿ ਬਾਈਲ ਕਰਕੇ ਹੋ ਜਾਂਦੀ ਆ, ਕਈ ਵਾਰ ਪਾਣੀ ਅਸੀਂ ਘੱਟ ਪੀਂਦੇ ਹੈਗੇ ਆ, ਉਹਦੇ ਕਰਕੇ ਪ੍ਰੋਬਲਮ ਕ੍ਰੀਏਟ ਹੁੰਦੀ ਆ, ਤੇ ਫਿਜ਼ੀਕਲ ਐਕਸਰਸਾਈਜ਼ ਜੇ ਨਹੀਂ ਪ੍ਰੋਪਰ ਕਰਦੇ ਤਾਂ ਵੀ ਸਾਨੂੰ ਇਹ ਪ੍ਰੋਬਲਮਾਂ ਕ੍ਰੀਏਟ ਹੋ ਜਾਂਦੀਆਂ।
ਤੇ ਜਿਵੇਂ ਡਾਕਟਰ ਕਹਿ ਦਿੰਦੇ ਨੇ ਕਿ ਆਪਰੇਟ ਹੀ ਕਰਵਾਓ, ਤੇ ਕੀ ਉਹ ਜ਼ਰੂਰੀ ਹੈ?
ਨਹੀਂ, ਆਪਰੇਟ ਕਰਾਉਣਾ ਜ਼ਰੂਰੀ ਵੀ ਹੈਗਾ ਜਿੱਥੇ ਮਤਲਬ ਕਿ ਬਹੁਤ ਜ਼ਿਆਦਾ ਹੋਵੇ, ਬਟ ਕਰਾਉਣ ਦੀ ਲੋੜ ਨਹੀਂ ਪੈਂਦੀ। ਜਿਹੜਾ ਸਾਡੇ ਕੋਲੇ ਆ ਗਿਆ ਉਹਨੂੰ ਕਰਾਉਣ ਦੀ ਲੋੜ ਨਹੀਂ ਪੈਂਦੀ ਬਿਲਕੁਲ ਵੀ।
ਠੀਕ ਹੈ।
ਕਿਉਂਕਿ ਜਿਹੜਾ ਮਤਲਬ ਕਿ ਅਸੀਂ ਜਿਹੜੀ ਮੈਡੀਸਨ ਦਿੰਦੇ ਆ, ਉਹਦੇ ਨਾਲ ਕਈ ਪੇਸ਼ੈਂਟ ਜਿਹੜੇ ਹੈਗੇ ਆ, ਉਹਨਾਂ ਦੇ 15 ਜਾਂ 14 mm ਦੀ ਪੱਥਰੀ ਮਹੀਨੇ ਦੇ ਵਿੱਚ ਵੀ ਨਿਕਲ ਜਾਂਦੀ ਹੈ।
ਅੱਛਾ ਜੀ।
ਸਾਡੇ ਕੋਲ ਰਿਪੋਰਟਸ ਪਈਆਂ ਨੇ।
ਠੀਕ ਹੈ।
ਉਸ ਤੋਂ ਇਲਾਵਾ ਜਿਹੜੀਆਂ ਹੈਗੀਆਂ ਨੇ, ਕਈਆਂ ਦੇ ਮਤਲਬ ਕਿ 15 mm ਦੀ ਜਿਹੜੀ ਪੱਥਰੀ ਆ, ਉਹਨੂੰ 2-3 ਮਹੀਨੇ ਲੱਗ ਵੀ ਜਾਂਦੇ ਨੇ, 4 ਮਹੀਨੇ ਲੱਗ ਵੀ ਜਾਂਦੇ ਆ। ਤੇ ਇਸ ਦੇ ਨਾਲ ਨਾਲ ਪਰਹੇਜ਼ ਵੀ ਬਹੁਤ ਜ਼ਿਆਦਾ ਜ਼ਰੂਰੀ ਨੇ।
ਠੀਕ ਹੈ।
ਜਿਹੜਾ ਬੰਦਾ ਪਰਹੇਜ਼ ਕਰਦਾ ਤੇ ਔਰ ਬਿਲਕੁਲ ਠੀਕ ਹੋ ਜਾਂਦਾ ਜੀ। ਤੇ ਬਾਕੀ ਇਸ ਤੋਂ ਇਲਾਵਾ ਜਿਹਦੇ ਪੇਨ ਹੁੰਦੀ ਆ ਬਹੁਤ ਜ਼ਿਆਦਾ, ਤਾਂ ਉਹਦਾ ਸਾਡੇ ਕੋਲ 2 ਮਿੰਟ ਦੇ ਵਿੱਚ ਹੀ ਉਹ ਬਿਲਕੁਲ ਨਾਰਮਲ ਆ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਜਿਵੇਂ ਇਸ ਤੋਂ ਇਲਾਵਾ ਤੁਸੀਂ ਗਠੀਏ ਦੀ ਗੱਲ ਕੀਤੀ ਹੈ ਕਿ ਗਠੀਏ ਦੇ ਮਰੀਜ਼ ਵੀ ਹੁਣ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੇਖਣ ਨੂੰ ਮਿਲ ਰਹੇ ਨੇ, ਤੇ ਕਹਿੰਦੇ ਨੇ ਕਿ ਗਠੀਆ ਜੇਕਰ ਇੱਕ ਵਾਰ ਹੋ ਜਾਵੇ ਤੇ ਉਹ ਛੇਤੀ ਪਿੱਛਾ ਨਹੀਂ ਛੱਡਦਾ, ਠੀਕ ਨਹੀਂ ਹੁੰਦਾ।
ਹਾਂਜੀ, ਬਿਲਕੁਲ ਜੀ।
ਤੇ ਪਰ ਤੁਹਾਡੇ ਇੱਥੇ ਪੇਸ਼ੈਂਟ ਆਏ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਕਿੰਨੇ ਟਾਈਮ ਤੋਂ ਗਠੀਆ ਸੀ ਤੇ ਹੁਣ ਅਸੀਂ 2 ਮਹੀਨਿਆਂ ਦੇ ਵਿੱਚ ਠੀਕ ਹੋ ਗਏ ਹਾਂ।
ਨਹੀਂ, ਇੱਦਾਂ ਦੇ ਅਨੇਕਾਂ ਹੀ ਪੇਸ਼ੈਂਟ ਨੇ ਜੀ।
ਜੀ।
ਗਠੀਏ ਦੀ ਪ੍ਰੋਬਲਮ ਜਿਹੜੀ ਆ, ਆਟੋ ਇਮਿਊਨ ਡਿਜ਼ੀਜ਼ ਹੁੰਦੀ ਹੈ।
ਹੂੰ।
ਸਾਡਾ ਇਮਿਊਨ ਸਿਸਟਮ ਸਾਨੂੰ ਹੀ ਡਿਸਟਰਬ ਕਰਨਾ ਸਟਾਰਟ ਕਰ ਦਿੰਦਾ। ਜਿਵੇਂ ਕਿ ਘਰ ਦਾ ਮੈਂਬਰ ਇੱਕੋ ਹੀ ਹੁੰਦਾ ਗਾ ਨਾ, ਤੇ ਔਰ ਉਹ ਘਰ ਨੂੰ ਹੀ ਡਿਸਟਰਬ ਕਰਨਾ ਸਟਾਰਟ ਕਰ ਦੇਵੇ, ਠੀਕ ਹੈ, ਸਾਰਾ ਘਰ ਹੀ ਡਿਸਟਰਬ ਹੋ ਜਾਂਦਾ।
ਹੂੰ। ਹੂੰ।
ਇਸੇ ਤਰ੍ਹਾਂ ਹੀ ਜਿਹੜੀ ਹੈਗੀ ਆ ਵਾਤ ਰੋਗ ਆ, ਠੀਕ ਹੈ, ਇਹਦੇ ਵਿੱਚ ਜਿਹੜਾ ਹੈਗਾ ਕਿ ਨਾ ਪੇਸ਼ੈਂਟ ਬੜਾ ਡਿਸਟਰਬ ਹੋ ਜਾਂਦਾ।
ਠੀਕ ਹੈ।
ਉਹਦੇ ਜਿੰਨੇ ਵੀ ਜੁਆਇੰਟਸ ਨੇ ਮਤਲਬ ਕਿ ਸਾਰੇ ਹੀ ਮਤਲਬ ਕਿ ਪੇਨਫੁਲ ਰਹਿੰਦੀ ਆ, ਉਹਨੂੰ ਪੇਨ ਰਹਿੰਦੀ ਆ, ਠੀਕ ਹੈ, ਸਾਰਿਆਂ ਦੇ ਵਿੱਚ, ਤੇ ਔਰ ਬੜੀ ਉਹਦੀ ਜਿਹੜੀ ਹੈਗੀ ਆ ਲਾਈਫ ਬਿਲਕੁਲ ਡਿਸਟਰਬ ਹੋ ਜਾਂਦੀ ਆ, ਜੀਣਾ ਮਤਲਬ ਕਿ ਦੁੱਭਰ ਹੋ ਜਾਂਦਾ ਉਸ ਦਾ ਪੇਸ਼ੈਂਟ।
ਠੀਕ ਹੈ।
ਤੇ ਔਰ ਉਹਨੂੰ ਫਿਰ ਦੱਸਦੇ ਆ ਵੀ ਆਹ ਕੁਛ ਕਰਨਾ ਤਾਂ ਵੀ ਇਹਦਾ ਪਰਹੇਜ਼ ਰੱਖਣੇ ਹੈਗੇ ਆ ਤੇ ਮੈਡੀਸਨ ਦਿੰਦੇ ਆ। ਤਕਰੀਬਨ ਤਕਰੀਬਨ ਜਿਹੜਾ ਇਹ ਹੈਗਾ ਆਪਣੇ ਗਠੀਏ ਦਾ ਪੇਸ਼ੈਂਟ ਆਉਂਦਾ, ਕਈ ਉਹ ਮਤਲਬ ਕਿ ਪੇਸ਼ੈਂਟ ਨੇ ਵੀ ਜਿਹੜੇ 2 ਮਹੀਨੇ ਚ ਕਵਰ ਕਰ ਜਾਂਦੇ, ਕਈ ਆਪਾਂ 6 ਮਹੀਨੇ ਲੱਗ ਵੀ ਜਾਂਦੇ।
ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਜਿੱਦਾਂ ਹੁਣ ਮੌਸਮ ਬਦਲ ਰਿਹਾ ਹੈ ਤੇ ਮੌਸਮ ਦੇ ਸੰਬੰਧਿਤ ਬਿਮਾਰੀਆਂ ਵੀ ਕਈ ਹੋ ਰਹੀਆਂ ਨੇ, ਜਿਵੇਂ ਡੇਂਗੂ ਦੀ ਗੱਲ ਕਰੀਏ ਜਾਂ ਟਾਈਫਾਇਡ ਹੋ ਰਿਹਾ ਹੈ, ਤੇ ਇਹਨਾਂ ਬਿਮਾਰੀਆਂ ਦਾ ਵੀ ਤੁਹਾਡੇ ਕੋਲ ਇਲਾਜ ਹੈ?
ਹਾਂ ਬਿਲਕੁਲ ਜੀ, ਟਾਈਫਾਇਡ ਵਾਸਤੇ ਸਾਡੇ ਕੋਲ ਇੱਕੋ ਹੀ ਗੋਲੀ ਹੈਗੀ ਆ, I will show you. ਇਹ ਗੋਲੀ ਹੈਗੀ ਆ, ਬਸ ਸਿਰਫ ਇੱਕੋ ਹੀ ਗੋਲੀ ਲੈਣ ਦੀ ਲੋੜ ਆ, ਟਾਈਫਾਇਡ ਬਿਲਕੁਲ ਖਤਮ।
ਠੀਕ ਹੈ।
ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਡੇਂਗੂ ਆ, ਡੇਂਗੂ ਦੇ ਵਿੱਚ ਵੀ ਸਾਡੇ ਕੋਲ ਮੈਡੀਸਨ ਉਸ ਦਿੰਦੇ ਆ, ਉਹ ਬਿਲਕੁਲ ਨਾਰਮਲਾਈਜ਼ ਹੋ ਜਾਂਦੀ।
ਠੀਕ ਹੈ।
ਜਿਵੇਂ ਅੱਜ ਕੱਲ੍ਹ ਕਾਫਾ, ਠੀਕ ਹੈ, ਖਾਂਸੀ ਜ਼ੁਕਾਮ ਨਜ਼ਲਾ ਜਿਹੜਾ ਆਮ ਚੱਲ ਰਿਹਾ, ਇਹ ਵੀ ਬਿਲਕੁਲ ਇੱਕ ਦੋ ਡੋਜ਼ਾਂ ਦੇ ਨਾਲ ਬਿਲਕੁਲ ਨਾਰਮਲਾਈਜ਼।
ਠੀਕ ਹੈ। ਤੇ ਇਹਦੇ ਨਾਲ ਹੀ ਕੁਝ ਹੁਣ ਆਪਾਂ ਗੱਲ ਇਹ ਵੀ ਕਰਦੇ ਹਾਂ ਕਿ ਜਿਵੇਂ ਅੱਜ ਦੇ ਸਮੇਂ ਦੇ ਵਿੱਚ ਸਾਡਾ ਖਾਣ ਪੀਣ ਬਹੁਤ ਮਾੜਾ ਹੋ ਚੁੱਕਿਆ ਹੈ ਤੇ ਹਰ ਪਾਸੇ ਪ੍ਰੋਬਲਮ ਹੋ ਰਹੀ ਹੈ। ਕਈ ਵਾਰ ਇਵੇਂ ਹੁੰਦਾ ਹੈ ਕਿ ਮਰਦਾਨਾ ਕਮਜ਼ੋਰੀ ਵੀ ਹੋ ਜਾਂਦੀ ਹੈ, ਘਰ ਦੇ ਵਿੱਚ ਫਿਰ ਸੁੱਖ ਸ਼ਾਂਤੀ ਨਹੀਂ ਰਹਿੰਦੀ, ਜਿਹੜਾ ਵਿਆਹ ਹੋਇਆ ਹੁੰਦਾ ਉਹ ਸਹੀ ਤਰੀਕੇ ਚੱਲਦਾ ਨਹੀਂ ਹੈ, ਤੇ ਤੁਸੀਂ ਉਸ ਚੀਜ਼ ਦਾ ਵੀ ਇਲਾਜ ਕਰਦੇ ਹੋ?
ਹਾਂਜੀ ਬਿਲਕੁਲ ਜੀ, ਬਿਲਕੁਲ ਜੀ। ਹਾਂ ਬਿਲਕੁਲ ਜੀ, ਬਿਲਕੁਲ ਉਸ ਚੀਜ਼ ਦਾ ਵੀ ਇਲਾਜ ਕਰਦੇ ਹਾਂ ਜੀ। ਉਹਦੇ ਵਿੱਚ ਵਿਦਨ ਮਹੀਨੇ ਜਾਂ 2 ਮਹੀਨੇ ਦੇ ਵਿੱਚ ਜਿੱਦੇ ਸਪਰਮ ਕਾਊਂਟ ਬਿਲਕੁਲ ਡਾਊਨ ਆ ਜਾਂਦੇ ਨੇ, ਉਹ ਮਹੀਨੇ ਜਾਂ 2 ਮਹੀਨੇ ਦੇ ਵਿੱਚ ਬਿਲਕੁਲ ਨਾਰਮਲਾਈਜ਼ ਹੋ ਜਾਂਦੇ ਆ। ਵਿਵਾਹਿਤ ਜੀਵਨ ਉਹਦਾ ਬਿਲਕੁਲ ਮਤਲਬ ਕਿ ਸਵਰਗ ਲਾਈਫ ਬਣ ਜਾਂਦਾ 2 ਮਹੀਨੇ ਦਵਾਈ ਖਾਣ ਦੇ ਨਾਲ।
ਠੀਕ ਹੈ।
ਹਾਂਜੀ।
ਤੇ ਬਹੁਤ ਹੀ ਐਕਸੀਲੈਂਟ ਰਿਜ਼ਲਟ ਨੇ ਉਸ ਚੀਜ਼ ਦੇ।
ਠੀਕ ਹੈ, ਤੇ ਜਿੰਨੇ ਵੀ ਪੇਸ਼ੈਂਟ ਤੁਹਾਡੇ ਕੋਲ ਆ ਰਹੇ ਨੇ, ਉਹ ਕੁਝ ਕੁ ਮਹੀਨਿਆਂ ਦੇ ਵਿੱਚ ਠੀਕ ਹੋ ਰਹੇ ਨੇ?
ਦੇਖੋ, ਇਹਦੇ ਵਿੱਚ ਜਿਹੜੀ ਹੈ ਇੰਪੋਟੈਂਸ ਜਿਹੜਾ ਕੇਸ ਹੁੰਦਾ, ਉਹਦੇ ਵਿੱਚ 2-3 ਮਹੀਨੇ ਲੱਗ ਵੀ ਜਾਂਦੇ ਨੇ ਕਈ ਵਾਰ, ਪਰ ਉਹ ਨਾਰਮਲਾਈਜ਼ ਹੋ ਜਾਂਦਾ ਪੇਸ਼ੈਂਟ।
ਠੀਕ ਹੈ।
ਉਹਦੇ ਨਾਲ ਅਸੀਂ ਮਤਲਬ ਕਿ ਆਇਲ ਵੀ ਦਿੰਦੇ ਹੈਗੇ ਆ, ਕੈਪਸੂਲ ਵੀ ਦਿੰਦੇ ਆ, ਠੀਕ ਹੈ, ਜਾਂ ਮਜੂਨ ਤਿਆਰ ਕਰਕੇ ਦਿੰਦੇ ਆ। ਉਹਦੇ ਵਿੱਚ ਅਲੱਗ-ਅਲੱਗ ਮਤਲਬ ਕਿ ਦੇਖੀ ਦਾ ਪੇਸ਼ੈਂਟ ਕਿਹੜੀ ਮਤਲਬ ਕਿ ਉਹਨੂੰ ਪ੍ਰੋਬਲਮ ਹੈਗੀ ਹੈ, ਕਿੱਦਾਂ ਦੀ ਪ੍ਰੋਬਲਮ ਆ, ਉਸ ਹਿਸਾਬ ਨਾਲ ਉਸ ਨੂੰ ਮੈਡੀਸਨ ਦੇ ਦਿੰਦੇ।
ਤੇ ਅੱਜ ਕੱਲ ਤਾਂ ਬੱਚਿਆਂ ਦੇ ਵਿੱਚ ਵੀ ਬਹੁਤ ਇਦਾਂ ਦੀਆਂ ਪ੍ਰੋਬਲਮਸ ਹੋ ਰਹੀਆਂ ਨੇ, ਜਿਵੇਂ ਓਬੈਸਿਟੀ ਦੀ ਗੱਲ ਕਰੀਏ ਕਿ ਖਾਣ ਪੀਣ ਸਾਡਾ ਕਿਸੇ ਦਾ ਵੀ ਸਹੀ ਨਹੀਂ ਹੈਗਾ, ਉਸ ਕਾਰਨ ਛੋਟੀ ਉਮਰ ਤੋਂ ਹੀ ਸਾਨੂੰ ਅਨੇਕਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਫਿਰ ਬੁਢਾਪੇ ਦੇ ਵਿੱਚ ਜਾ ਕੇ ਇਹ ਸਭ ਕੁਝ ਹੋਰ ਜ਼ਿਆਦਾ ਵੱਧ ਜਾਂਦਾ ਤੇ ਸਾਡਾ ਜਿਹੜਾ ਲਾਈਫ ਸਰਕਲ ਹੈ, ਉਹ ਛੋਟਾ ਰਹਿ ਜਾਂਦਾ ਹੈ।
ਬਿਲਕੁਲ ਜੀ। ਇਹਦੇ ਵਿੱਚ ਜਿਹੜੀਆਂ ਖਾਣ ਪੀਣ ਦੀਆਂ, ਜਿਵੇਂ ਹੁਣ ਅੱਜ ਕੱਲ੍ਹ ਤੁਸੀਂ ਦਾ ਗੱਲ ਕਰੀਏ ਵੀ ਖਾਣ ਪੀਣ ਦੀ, ਮੇਨ ਮਤਲਬ ਕਿ ਖਾਣਾ ਪੀਣਾ ਹੈ। ਅਡਲਟ੍ਰੇਸ਼ਨ ਆ ਹਰ ਇੱਕ ਚੀਜ਼ ਦੇ ਵਿੱਚ, ਠੀਕ ਹੈ।
ਜੀ।
ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਹੈਗੀ ਆ, ਤੁਹਾਨੂੰ ਪਤਾ ਹੀ ਆ, ਠੀਕ ਨਹੀਂ?
ਜੀ ਬਿਲਕੁਲ ਜੀ।
ਸਾਰੇ ਪੜ੍ਹੇ ਲਿਖੇ ਆ, ਸੂਝਵਾਨ ਨੇ, ਸਿਆਣੇ ਆ, ਤੇ ਉਹਦੇ ਬਾਵਜੂਦ ਵੀ ਲੋਕ ਮਤਲਬ ਕਿ ਅੱਖਾਂ ਮੀਚ ਲੈਂਦੇ ਨੇ, ਚੱਲ ਕੋਈ ਗੱਲ ਨਹੀਂ, ਚੱਲਣ ਦੋ ਯਾਰ। ਪੀਜ਼ਾ, ਬਰਗਰ, ਬਾਕੀ ਲਟਰ ਪਟਰ ਕਾਫੀ ਕੁਝ ਖਾਈ ਜਾਂਦੇ ਆ ਲੋਕੀ, ਹਨਾ। ਤੇ ਉਹਦੇ ਨਾਲ ਵੀ ਇਹ ਪ੍ਰੋਬਲਮ ਕ੍ਰੀਏਟ ਹੁੰਦੀਆਂ ਨੇ, ਠੀਕ ਹੈ। ਬਾਕੀ ਹਾਰਮੋਨ ਤੁਹਾਨੂੰ ਡਿਸਬੈਲੈਂਸ ਹੋ ਜਾਂਦਾ ਉਹਨਾਂ ਦਾ, ਉਹਦੇ ਕਰਕੇ ਪ੍ਰੋਬਲਮ ਇਹ ਆਉਣੀਆਂ ਹੀ ਆਉਣੀਆਂ ਨੇ।
ਹਾਂਜੀ।
ਜਦੋਂ ਤੁਹਾਨੂੰ ਅਡਲਟ੍ਰੇਸ਼ਨ ਇੱਦਾਂ ਦੀਆਂ ਚੀਜ਼ਾਂ ਖਾਵੋਗੇ, ਫਿਜ਼ੀਕਲੀ ਐਕਸਰਸਾਈਜ਼ ਨਹੀਂ ਕਰੋਗੇ, ਤਾਂ ਆਉਣੀਆਂ ਹੀ ਆਉਣੀਆਂ ਨੇ।
ਠੀਕ ਹੈ।
ਅੱਗੇ ਜਿਹੜਾ ਸਮਾਂ ਸੀ, ਪੁਰਾਣਾ ਸਮਾਂ ਸੀ, ਉਹਦੇ ਵਿੱਚ ਸਾਰੇ ਹੈਲਦੀ ਫੂਡ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਅਸੀਂ ਅਵੋਇਡ ਕਰਦੇ ਹਾਂ ਵੀ ਨਹੀਂ ਜੀ, ਅਸੀਂ ਵੀ ਕਹਿ ਦਿੰਦੇ ਹਾਂ ਵੀ ਦੁੱਧ, ਦਹੀਂ, ਲੱਸੀ, ਘਿਓ, ਮੱਖਣ ਬਿਲਕੁਲ ਨਹੀਂ ਖਾਣਾ।
ਹਾਂਜੀ ਹਾਂਜੀ ਜੀ।
ਜਿਹਦੇ ਪਿੱਤੇ 'ਚ ਪੱਥਰੀ ਹੈਗੀ ਆ, ਉਹਨੂੰ ਬਿਲਕੁਲ ਅਵੋਇਡ ਕਰ ਦਿੰਦੇ ਹਾਂ ਵੀ ਨਹੀਂ ਖਾਣਾ, ਠੀਕ ਹੈ। ਸੋ ਇਸ ਤੋਂ ਇਲਾਵਾ ਜਿਹੜੀਆਂ ਹੈਗੀਆਂ ਨੇ ਮੇਨ, ਮੈਂ ਤਾਂ ਇਹੀ ਕਹਿਣਾ ਚਾਹਾਂਗਾ ਮਾਧਿਅਮ ਤੁਹਾਡੇ ਜ਼ਰੀਏ ਵੀ ਜਿਹੜੇ ਬੱਚੇ ਨੇ ਵੀ ਉਹਨਾਂ ਨੂੰ ਵੀ ਫਿਜ਼ੀਕਲੀ ਐਕਸਰਸਾਈਜ਼ ਕਰਵਾਓ, ਥੋੜ੍ਹਾ ਜਿਹਾ ਟਾਈਮ ਕੱਢੋ ਉਹਨਾਂ ਲਈ, ਠੀਕ ਹੈ। ਤੇ ਆਪਣੀ ਮਤਲਬ ਕਿ ਸਿਹਤ ਦਾ ਧਿਆਨ ਰੱਖੋ, ਚੰਗਾ ਮਤਲਬ ਕਿ ਵਧੀਆ ਖਾਓ ਪੀਓ। ਅੱਜ ਕੱਲ੍ਹ ਫਰੂਟ ਵੀ ਖਾਣਾ ਤਾਂ ਫਰੂਟ ਵੀ ਚੰਗੀ ਤਰ੍ਹਾਂ ਧੋ ਵਾਸ਼ ਕਰਕੇ ਚੰਗੀ ਤਰ੍ਹਾਂ ਖਾਓ, ਕਿਉਂਕਿ ਸਾਰਿਆਂ ਤੇ ਪੈਸਟੀਸਾਈਡ ਅੱਜ ਕੱਲ੍ਹ ਹੁੰਦੀ ਹੋਈ ਹੈ।
ਜੀ ਬਿਲਕੁਲ। ਜੀ, ਤੇ ਜੇਕਰ ਕਿਸੇ ਪੇਸ਼ੈਂਟ ਨੇ ਤੁਹਾਡੇ ਕੋਲ ਆਉਣਾ ਹੋਵੇ ਤਾਂ ਇੱਕ ਵਾਰ ਤੁਸੀਂ ਆਪਣਾ ਐਡਰੈਸ ਤੇ ਨੰਬਰ ਵੀ ਦੱਸ ਦਿਓ।
ਹਾਂਜੀ, ਮੇਰਾ ਨਾਮ ਜਗਰੂਪ ਸਿੰਘ, ਲਲਤੋਂ ਕਲਾਂ, ਤੇ ਆਪਣਾ ਲੁਧਿਆਣੇ ਦੇ ਵਿੱਚ ਹੀ ਪੈ ਜਾਂਦਾ ਜੀ। 9916954401 ਨੰਬਰ ਮੇਰਾ ਹੈਗਾ ਜੀ ਇੱਥੇ ਦਾ, ਤੇ ਤੁਸੀਂ ਕਦੇ ਵੀ ਆ ਸਕਦੇ ਹੋ। ਇੱਕ ਸੈਚਰਡੇ ਆਫ ਹੁੰਦਾ ਜੀ, ਸ਼ਨੀਵਾਰ ਇੱਕ ਸ਼ਨੀਚਰਵਾਰ ਅਸੀਂ ਬੰਦ ਰੱਖਦੇ ਹਾਂ।
ਇੱਕ ਕਾਲਾ ਪੀਲੀਆ ਵੀ ਬਹੁਤ ਵੱਡੀ ਸਮੱਸਿਆ ਬਣਿਆ ਹੋਇਆ ਹੈ।
ਹਾਂਜੀ,
ਡਾਕਟਰੀ ਇਲਾਜ ਕਰਵਾਇਆ ਜਾਂਦਾ ਹੈ ਪਰ ਦਵਾਈਆਂ ਦੇ ਨਾਲ ਬਹੁਤਾ ਫਰਕ ਨਹੀਂ ਪੈ ਰਿਹਾ। ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਉਹਨਾਂ ਲੋਕਾਂ ਨੂੰ ਕਰਨਾ ਪੈ ਰਿਹਾ ਜੋ ਕਿ ਇਸ ਬਿਮਾਰੀ ਦੇ ਨਾਲ ਪੀੜਤ ਨੇ।
ਬਿਲਕੁਲ ਜੀ। ਜਿਵੇਂ ਹੈਪੇਟਾਈਟਸ ਏ ਹੈਗਾ, ਬੀ ਹੈਗਾ, ਸੀ ਹੈਗਾ, ਜਿਹਨੂੰ ਕਾਲਾ ਪੀਲੀਆ ਕਹਿੰਦੇ ਆਪਾਂ।
ਹਾਂਜੀ।
ਕਾਲਾ ਪੀਲੀਆ ਜਿਹੜਾ ਹੈਗਾ ਉਹ ਬਿਲਕੁਲ ਠੀਕ ਹੋ ਜਾਂਦਾ, ਪਰ ਥੋੜ੍ਹਾ ਸਮਾਂ ਲੱਗਦਾ ਜੀ, 3-4 ਮਹੀਨੇ ਲੱਗ ਜਾਂਦੇ ਨੇ। ਤੇ ਮੈਂ ਉਹੀ ਗੱਲ ਕਹੀ ਹੈ, ਉਹਦੇ ਵਿੱਚ ਸਾਡਾ ਮਤਲਬ ਕਿ ਰਹਿਣ ਸਹਿਣ ਦਾ ਮਤਲਬ ਕਿ ਜਿਹੜਾ ਹੈਗਾ, ਤੇ ਬਾਕੀ ਡਾਈਟ ਦਾ, ਤੇ ਉਸ ਤੋਂ ਇਲਾਵਾ ਪਰਹੇਜ਼ ਜਿਹੜੇ ਦੱਸਦੇ ਆ ਉਹ ਕਰਨੇ ਪੈਣੇ ਆ ਉਹਦੇ ਵਿੱਚ, ਤੇ ਉਹ ਵੀ ਠੀਕ ਹੋ ਜਾਂਦਾ ਬਿਲਕੁਲ ਨਾਰਮਲਾਈਜ਼।
ਠੀਕ ਹੈ।
ਹਾਂਜੀ।
ਤੇ ਇਸ ਤੋਂ ਇਲਾਵਾ ਜਿਵੇਂ ਕੋਈ ਲੀਵਰ ਦੇ ਨਾਲ ਸੰਬੰਧਿਤ ਪ੍ਰੋਬਲਮ ਹੋਵੇ, ਉਹਨਾਂ ਦਾ ਵੀ ਇਲਾਜ ਤੁਸੀਂ ਕਰਦੇ ਹੋ?
ਬਿਲਕੁਲ ਜੀ। ਦੇਖੋ, ਪਹਿਲਾਂ ਤਾਂ ਇਹੀ ਦੇਖਿਆ ਜਾਂਦਾ ਵੀ ਜਿਹੜਾ ਹੈਗਾ ਇਹ ਜਿਹੜਾ ਡਾਇਗਨੋਜ਼ ਚੱਲਦਾ ਪਹਿਲਾਂ ਇਸ ਦੇ ਆਧਾਰ ਤੇ ਚੱਲਦਾ।
ਠੀਕ ਹੈ।
ਪਹਿਲਾਂ ਲਿਵਰ ਦੇਖਿਆ ਜਾਂਦਾ, ਫਿਰ ਉਹਦੀ ਕਨਸਟੀਪੇਸ਼ਨ ਤਾਂ ਨਹੀਂ ਉਹਨੂੰ ਰਹਿੰਦੀ ਪੇਸ਼ੈਂਟ ਨੂੰ। ਠੀਕ ਆ, ਇਸੇ ਅਲਾਮਤਾਂ ਤੋਂ ਹੀ ਸਟਾਰਟ ਕਰਦੇ ਆ।
ਠੀਕ ਹੈ।
ਤੇ ਲਿਵਰ ਦੀ ਮੈਡੀਸਨ ਤਾਂ ਅਸੀਂ ਲਾਜ਼ਮੀ ਦੇ ਦਿੰਦੇ ਹਾਂ, ਵਿੱਚ ਪਾਏ ਦਿੰਦੇ ਹਾਂ।
ਠੀਕ ਹੈ।
ਬਾਕੀ ਜਿਹੜੀ ਲਿਵਰ ਦੀ ਮੈਡੀਸਨ ਆ ਸਾਡੀ, ਹੁਣ ਜਿਵੇਂ ਕਾਲੇ ਪੀਲੀਏ ਦੀ ਗੱਲ ਕਰੀਏ, ਪੀਲੀਆ ਹੋ ਗਿਆ ਜਾਂ ਪਿੱਤੇ ਦੀ ਪੱਥਰੀ ਹੋ ਗਈ, ਤਾਂ ਸਾਰੇ ਸਿਸਟਮ ਇਹ ਲਿਵਰ ਤੋਂ ਹੀ ਚੱਲਦਾ ਜੀ। ਠੀਕ ਹੈ ਜੀ। ਲਿਵਰ ਇੱਕ ਇਦਾਂ ਦਾ ਸਾਡਾ ਆਰਗਨ ਹੈਗੀ ਆ, ਮਤਲਬ ਕਿ ਇਹਨੂੰ ਤੁਸੀਂ ਚਾਹੇ ਭੱਠੀ ਲਾ ਲਓ, ਚਾਹੇ ਜਿੱਦਾਂ ਮਰਜ਼ੀ, ਜਿੰਨਾ ਸਾਰਾ ਵੀ ਸਾਡਾ ਮਤਲਬ ਕਿ ਇਹ ਕੰਮਕਾਰ ਹੈਗਾ ਸਾਰਾ ਲਿਵਰ ਨੇ ਹੀ ਕਰਨਾ। ਡਾਈਜੈਸ਼ਨ ਸਿਸਟਮ ਜਿਹੜਾ ਸਾਡਾ ਕਿ ਨਾ ਜਿੰਨਾ ਵੀ ਚਲਾਉਣਾ, ਉਹ ਸਾਰਾ ਲਿਵਰ ਨੇ ਚਲਾਉਣਾ। ਮੈਟਾਬੋਲਿਜ਼ਮ ਦਾ ਕੰਮ ਜਿਹੜਾ ਕਰਨਾ, ਸਾਰਾ ਲਿਵਰ ਨੇ ਹੀ ਕਰਨਾ। ਹੁਣ ਜਿਵੇਂ ਲਿਵਰ ਕਰਕੇ ਹੀ ਜੇ ਲਿਵਰ ਡਿਸਟਰਬ ਕਰ ਰਿਹਾ ਤਾਂ ਪੈਂਕਰੀਆਸ ਡਿਸਟਰਬ ਹੋ ਜਾਂਦਾ, ਲਿਵਰ ਡਿਸਟਰਬ ਕਰ ਰਿਹਾ ਤਾਂ ਗਾਲ ਬਲੈਡਰ ਜਿਹੜਾ ਹੈਗਾ ਉਹ ਡਿਸਟਰਬ ਹੋ ਜਾਂਦਾ, ਲਿਵਰ ਡਿਸਟਰਬ ਕਰ ਰਿਹਾ ਤਾਂ ਉਹਦੇ ਨਾਲ ਇੰਟੈਸਟਾਈਨ ਜਿਹੜੀਆਂ ਸਾਡੀਆਂ ਨੇ ਉਹ ਵੀ ਡਿਸਟਰਬ ਹੋ ਜਾਂਦੀਆਂ। ਲਿਵਰ ਡਿਸਟਰਬ ਆ, ਗਰਮੈਸ਼ ਆ ਸਾਡੇ ਅੰਦਰ, ਤਾਂ ਸਾਡੇ ਅੰਦਰ ਜਿਵੇਂ ਪਿੰਪਲ ਹੋ ਗਈਆਂ, ਰੈਸ਼ਿੰਗ ਵਗੈਰਾ ਹੋ ਗਈ, ਤਾਂ ਉਹਦੇ ਕਰਕੇ ਹੀ ਹੁੰਦੀ ਹੈ। ਪ੍ਰਾਇੋਰਟੀ ਦੇ ਆਧਾਰ ਤੇ ਅਸੀਂ ਲਿਵਰ ਨੂੰ ਲੈ ਕੇ ਚੱਲਦੇ ਹਾਂ, ਲਿਵਰ ਨੂੰ ਹੀ ਲੈ ਕੇ ਚੱਲਣਾ।
ਠੀਕ ਹੈ।
ਤੇ ਲਿਵਰ ਠੀਕ ਆ ਤਾਂ ਤਕਰੀਬਨ ਤਕਰੀਬਨ ਸਾਰੇ ਫੰਕਸ਼ਨ ਠੀਕ ਹੋ ਜਾਂਦੇ।
ਠੀਕ ਹੈ। ਤੇ ਜੇਕਰ ਕਿਸੇ ਵੀ ਮਰੀਜ਼ ਨੇ ਇੱਥੇ ਡਾਕਟਰ ਸਾਹਿਬ ਦੇ ਨਾਲ ਮੁਲਾਕਾਤ ਕਰਨੀ ਹੋਵੇ, ਆਪਣੇ ਆਪ ਨੂੰ ਵਿਖਾਉਣਾ ਹੋਵੇ, ਤੇ ਤੁਸੀਂ ਇੱਥੇ ਆ ਸਕਦੇ ਹੋ। ਐਡਰੈਸ ਤੇ ਨੰਬਰ ਸਕਰੀਨ ਤੇ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਤੁਸੀਂ ਇੱਥੇ ਨੰਬਰ ਤੇ ਕਾਲ ਕਰਕੇ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰ ਸਕਦੇ ਹੋ, ਤੁਹਾਡੀ ਪਰੇਸ਼ਾਨੀ ਸੁਣੀ ਜਾਵੇਗੀ ਤੇ ਫਿਰ ਤੁਸੀਂ ਇੱਥੇ ਆ ਕੇ ਡਾਕਟਰ ਸਾਹਿਬ ਦੇ ਨਾਲ ਉਹਨਾਂ ਦੇ ਕਲੀਨਿਕ ਦੇ ਵਿੱਚ ਮੁਲਾਕਾਤ ਵੀ ਕਰ ਸਕਦੇ ਹੋ ਤੇ ਆਪਣੀ ਪਰੇਸ਼ਾਨੀਆਂ ਦਾ ਹੱਲ ਜਿਹੜਾ ਉਹ ਪਾ ਸਕਦੇ ਹੋ। ਕੁਝ ਕੁ ਮਹੀਨਿਆਂ ਦੇ ਵਿੱਚ ਹੀ ਤੁਹਾਡੀ ਜਿਹੜੀ ਬਿਮਾਰੀ ਆ ਉਹ ਤੁਹਾਡੇ ਤੋਂ ਦੂਰ ਹੋ ਜਾਏਗੀ।